Mohali Chandigarh ਬਾਰਡਰ ਦੇ ਉੱਤੇ ਕੌਮੀ ਇਨਸਾਫ ਮੋਰਚੇ ਦਾ ਜਦੋਂ 7 ਜਨਵਰੀ ਦਾ ਦਿਨ ਪਹਿਲਾਂ ਤੋਂ ਮਿੱਥਿਆ ਹੋਇਆ ਸੀ ਕਿ ਇੱਥੇ ਸੰਗਤ ਨੇ ਇਕੱਠੇ ਹੋਣਾ ਹੈ। ਪਹਿਲਾਂ ਇਸ ਪਾਸੇ Chandigarh ਵਾਲੇ ਪਾਸੇ ਮਾਹੌਲ ਦੇਖ ਲਓ ਕਿ ਵੱਡੀ ਗਿਣਤੀ 'ਚ ਫੋਰਸ ਲਗਾਈ ਗਈ ਹੈ ਕਿ ਕਿਤੇ ਕੌਮੀ ਇਨਸਾਫ ਮੋਰਚੇ 'ਚ ਆਈ ਸੰਗਤ Chandigarh ਵੱਲ ਰੁਖ ਨਾ ਕਰੇ। ਪਰ ਇਧਰੋਂ ਇੱਕ ਹੀ ਕਾਲ ਦਿੱਤੀ ਹੋਈ ਸੀ ਕਿ 7 ਜਨਵਰੀ, ਕਿਉਂਕਿ 2 ਸਾਲਾਂ ਤੋਂ ਲੰਮਾ ਸੰਘਰਸ਼ ਬਾਰਡਰਾਂ ਦੇ ਉੱਤੇ ਚੱਲ ਰਿਹਾ ਤੇ ਇਸ ਪਾਸੇ ਜਿਹੜੇ ਸੰਗਤ ਆਈ ਉਹ ਵੀ ਇਕੱਠੇ ਹੋਏ ਨੇ ਔਰ ਨਿਹੰਗ ਸਿੰਘ ਵੀ ਖੜੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਇੱਥੇ ਹੁਣ ਤੱਕ ਹੰਝੂ ਗੈਸ ਦਾ ਕੀ ਗੋਲਾ ਵੀ ਸੁੱਟਿਆ ਗਿਆ। ਬਾਬਾ ਜੀ, ਤੁਸੀਂ ਇੱਥੇ ਖੜੇ ਹੋ, ਸੰਗਤ ਨੂੰ ਕੰਟਰੋਲ 'ਚ ਵੀ ਕਰ ਰਹੇ ਹੋ, ਹਾਲਾਂਕਿ ਸੰਗਤ ਤਾਂ ਪਹਿਲਾਂ ਹੀ ਕੰਟਰੋਲ 'ਚ ਹੈ। ਇਸ ਤੋਂ ਪਹਿਲਾਂ ਇੱਥੇ ਕੀ ਕੀ ਕੀਤਾ ਪ੍ਰਸ਼ਾਸਨ ਨੇ ਤੁਹਾਡੇ ਨਾਲ ਜਿੱਥੇ ਅਸੀਂ ਸ਼ਾਂਤਮਈ ਖੜੇ ਹਾਂ?
ਦੇਖੋ, ਪ੍ਰਸ਼ਾਸਨ ਨਾਲ 2 ਸਾਲ ਤੋਂ ਤਾਲਮੇਲ ਚੱਲਦਾ ਪਿਆ, ਕਿੰਨਾ ਵਧੀਆ ਮੋਰਚਾ ਚੱਲਿਆ। ਜੇ ਅੱਜ ਪ੍ਰਸ਼ਾਸਨ ਦੇਖੋ ਅਥਰੂ ਗੈਸ ਚਲਾ ਰਿਹਾ, ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਜਿਹੜੇ ਪ੍ਰਕਾਸ਼ ਦਾ ਆਪਾਂ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਇੱਥੇ ਬੈਠੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਅੱਜ ਦੇਖੋ ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ। ਦੇਖੋ ਅਥਰੂ ਗੈਸ ਮਾਰੇ ਗਏ, ਇੱਥੇ ਪਾਣੀ ਦਾ ਵਿਛਾੜਾ ਮਾਰੀ ਹੈਗੀ ਹੈ। ਸਰਕਾਰਾਂ ਦੀ ਕਿਹੜੀ ਨਾਕਾਮੀ, ਸਰਕਾਰਾਂ ਕਿੱਥੋਂ ਬਣਦੀ ਹੈ? ਜੇ ਪੰਜਾਬ ਦੇ ਲੋਕਾਂ ਨੇ 92% ਵੋਟਾਂ ਪਾ ਕੇ ਪੰਜਾਬ ਦਾ ਸੀਐਮ ਬਣਾਇਆ, ਕਾਹਦੇ ਲਈ ਬਣਾਇਆ? ਪੰਜਾਬ ਦੇ ਭਲੇ ਲਈ, ਪੰਜਾਬ ਨੂੰ ਬੇਅਦਬੀਆਂ ਦਾ ਇਨਸਾਫ ਮਿਲੇ, ਬੰਦੀ ਸਿੰਘਾਂ ਦੀ ਗੱਲ ਹੋ ਸਕੇ, ਜਿਹੜੇ ਕਿ ਸੰਵਿਧਾਨ ਕਹਿੰਦਾ ਬੰਦੀ ਸਿੰਘ ਬਾਹਰ ਛੱਡੋ। 32 32 33 33 ਸਾਲ ਹੋ ਗਏ ਆ, ਅੱਜ ਸਰਕਾਰਾਂ ਸੰਵਿਧਾਨ ਤੋੜ ਰਹੀ ਹੈ, ਸਰਕਾਰਾਂ ਕਾਨੂੰਨ ਤੋੜ ਰਹੀ ਹੈ।
ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ ਇਹ ਹੁੰਦਾ ਹੈ ਹਮੇਸ਼ਾ ਕਿ ਵੱਡੇ ਮੁੱਦਿਆਂ ਲਈ ਸੈਂਟਰ ਸਰਕਾਰ ਜ਼ਿੰਮੇਵਾਰ ਹੈ, ਸਾਡਾ ਕੋਈ ਕਸੂਰ ਨਹੀਂ।
ਦੇਖੋ, ਪੰਜਾਬ ਸਰਕਾਰ ਕੋਲ ਬੜੀ ਵੱਡੀ ਪਾਵਰ ਹੈ, ਦੇ ਇੱਕ ਸੀਐਮ ਆ, ਜੋ ਮਰਜ਼ੀ ਕਰ ਸਕਦਾ। ਦੇਖੋ, ਸੀਐਮ ਸਾਹਿਬ ਪਹਿਲੋਂ ਵੀ ਕਹਿੰਦੇ ਸੀ ਜਦੋਂ ਸੀਐਮ ਨਹੀਂ ਸੀਗੇ ਵੀ ਮੈਂ ਬੇਅਦਬੀਆਂ ਤੇ ਕਾਨੂੰਨ ਨਵਾਂ ਬਣਾਵਾਂਗਾ, ਤੇ ਬੰਦੀ ਸਿੰਘਾਂ ਦੀ ਗੱਲ ਵੀ ਉਹਨਾਂ ਨੇ ਕੀਤੀ ਸੀ ਵੀ ਬੰਦੀ ਸਿੰਘਾਂ ਨੂੰ ਜਦੋਂ ਭਾਈ ਗੁਰਬਚਨ ਸਿੰਘ ਨੇ ਧਰਨਾ ਲਾਇਆ ਸੀ, bhagwant mann ਸਾਹਿਬ ਉੱਥੇ ਪਹੁੰਚੇ ਸੀ, ਉਹਨਾਂ ਨੇ ਗੱਲ ਕੀਤੀ ਸੀ ਬੰਦੀ ਸਿੰਘਾਂ ਦੀ ਅਸਰ ਸਾਡੀ ਸਰਕਾਰ ਆ ਕੇ ਗੱਲ ਕਰੇਗੀ। ਅੱਜ ਉਹਨਾਂ ਕੋਲ ਸਰਕਾਰ ਹੈ, ਅੱਜ ਉਹਨਾਂ ਕੋਲ ਕੁਰਸੀ ਆ। ਲੋਕਾਂ ਨੇ 92% ਐਮਐਲਏ ਜਿਤਾਏ, ਕਾਹਦੇ ਲਈ? ਬਦਲਾਅ ਲਈ, ਪੰਜਾਬ ਦੇ ਭਲੇ ਲਈ।
ਵੈਸੇ ਸਾਰੇ ਲੋਕ ਦੁਨੀਆ ਜਾਣਦੀ ਹੈ ਕਿ 2 ਸਾਲ ਹੋ ਗਏ ਬਾਰਡਰਾਂ ਤੇ ਬੈਠਿਆਂ ਨੂੰ, ਅੱਜ ਜਿਹੜਾ ਇਕੱਠ ਸੱਦਿਆ ਗਿਆ ਜਾਂ ਸੰਗਤ ਆਈ, ਕਿਸੇ ਨੂੰ ਰੋਕਿਆ ਵੀ ਗਿਆ ਇੱਥੇ ਆਉਣ ਤੋਂ?
ਨਹੀਂ, ਬੜੇ ਰੋਕੇ ਆ, ਅਰੈਸਟ ਪਈ ਕਈਆਂ ਦੀ ਬੜਿਆਂ ਦੀ। ਤੇ ਇਸ ਕਰਕੇ ਦੇਖੋ ਪੰਜਾਬ ਦਾ ਇਹ ਕੋਈ ਮਾੜੀ ਗੱਲ ਨਹੀਂ, ਇਹ ਤੇ ਬੇਅਦਬੀਆਂ ਦੇ ਇਨਸਾਫ ਲਈ ਬੈਠੇ ਆ, ਸ਼ਾਂਤਮਈ ਬੈਠੇ ਆ, ਜਾਬਤੇ 'ਚ ਬੈਠੇ ਆ, ਤੇ ਜਾਬਤੇ 'ਚ ਬੈਠੇ ਨਾ ਵੀ ਧੱਕਾ ਕਰਨਾ ਤੇ ਬਹੁਤ ਮਾੜੀ ਗੱਲ ਸਰਕਾਰਾਂ ਵਾਸਤੇ।
ਹੋਰ ਵੀ ਦੂਰ ਦਰਾਡਿਆਂ ਤੋਂ ਲੋਕ ਆਏ ਆ ਚੱਲ ਕੇ, ਜਿਹੜਾ ਬਾਰਡਰ ਤੇ ਇਸ ਵਕਤ ਮਾਹੌਲ ਬਣਿਆ। ਹਾਂਜੀ, ਤੁਸੀਂ ਵੀ ਪਹੁੰਚੇ ਹੋ, ਤੁਸੀਂ ਹੁਣ ਤੱਕ ਇੱਥੇ ਕੀ ਕੀ ਚੱਲਿਆ?
ਕੱਲ ਦਾ ਪਹੁੰਚਿਆ ਮੈਂ ਇੱਥੇ ਸ਼ਾਮ ਦਾ। ਇੱਥੇ ਸਾਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ, ਫਿਰ 43 ਧਰਨਾ ਲੱਗ ਗਿਆ ਬੱਸ ਸਟੈਂਡ ਦੇ ਮੂਹਰੇ, ਬਾਪੂ ਜੀ ਹਵਾਰਾ ਜੀ ਸੀ, ਉਹਨਾਂ ਨਾਲ ਬੈਠੇ ਸੀ, ਉੱਥੇ ਚੱਕ ਲੈ ਗਏ। ਉੱਥੋਂ ਬਾਅਦ ਸਾਰੇ ਸਿੰਘ ਬੜੀ ਪੀਸਫੁਲੀ ਆ ਰਹੇ ਸੀ ਇੱਧਰ ਪਾਰਕ ਵਿੱਚ ਦੀ। ਸਾਰਾ ਲਾਈਵ ਫੁਟੇਜ ਆ ਮੇਰੇ ਕੋਲੇ, ਟੋਟਲ ਫੁਟੇਜ ਵੀਡੀਓ ਲਾਈਵ। ਜਦ ਇੱਥੇ ਆ ਗਏ, ਅਚਾਨਕ ਗੋਲੇ ਡਿੱਗਣ ਲੱਗ ਗਏ, ਠੀਕ ਆ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ 'ਚ ਗੋਲੇ। ਇਹ ਜੇ ਕੋਈ ਅਸੀਂ ਝੂਠ ਬੋਲਦੇ, ਲਾਈਵ ਤਾਂ ਨਹੀਂ ਝੂਠ ਬੋਲੂਗਾ। ਇੱਥੇ ਕਿਸੇ ਨੇ ਵੀ ਕੋਈ ਹਿੰਸਕ ਪ੍ਰਦਰਸ਼ਨ ਨਹੀਂ ਕੀਤਾ। ਆਪਦੇ ਇੱਥੇ ਜਿੱਥੇ ਸਾਡੇ ਘਰ ਬਣਾਏ ਹੋਏ ਨੇ, ਜਿੱਥੇ ਸਾਡੀ ਟਰਾਲੀਆਂ ਖੜੀਆਂ, ਉੱਥੇ ਆ ਗਏ ਤੇ ਇੱਥੇ ਆ ਕੇ ਇੱਥੇ ਸਾਡੇ ਗੋਲੇ ਮਾਰਤੇ। ਹੁਣ ਕਿੱਧਰ ਜਾਈਏ ਅਸੀਂ?
ਜਿਹੜੇ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਜਾਂ ਅਫਸਰ ਸੀ, ਨੇੜਿਓਂ ਗੱਲਬਾਤ ਹੋਈ ਜਾਂ ਦੂਰੋਂ ਹੀ ਉਹਨਾਂ ਨੇ ਬਸ ਵਰਾਤੇ?
ਨਹੀਂ ਨਹੀਂ, ਉਹ ਤਾਂ ਪ੍ਰਸ਼ਾਸਨ ਹੀ ਸਾਰਾ ਦੂਜਾ ਗਾ। ਇਧਰੋਂ ਕੁਝ ਸਿੱਖ ਅਫਸਰ ਆਏ ਆ, ਉਹਨਾਂ ਕੋਲੇ ਕਿਹਾ ਵੀ ਸਾਡੇ ਗੁਰੂ ਸਾਹਿਬ ਤੇ ਕਿਉਂ ਗੋਲੇ ਸਿੱਟੇ ਗਏ? ਉਹ ਕਹਿੰਦੇ ਇਹੀ ਅਸੀਂ ਪੁੱਛਣ ਚੱਲੇ ਆ। ਸੋ ਅੱਜ ਆਮ ਆਦਮੀ ਦੀ ਸਰਕਾਰ 'ਚ ਸਾਡਾ ਇਹ ਹਾਲ ਹੋ ਗਿਆ। ਕਸੂਰ ਕਿਸੇ ਦਾ ਨਹੀਂ, ਕਸੂਰ ਪੰਜਾਬ ਦਾ ਹੈ, ਪੰਜਾਬ ਦਾ ਵੀ ਇਹੋ ਜਿਹੇ ਨਲਾਇਕ ਰਾਜ ਪ੍ਰਬੰਧ ਲੋਕ ਸਾਡੇ ਸਿਰਾਂ ਤੇ ਬਿਠਾਤੇ ਤਾਂ ਇਹੀ ਹਾਲ ਹੋਣਾ।
ਪਰ ਜਿਹੜੇ ਮਸਲੇ ਨੂੰ ਲੈ ਕੇ ਇੱਥੇ ਮੋਰਚਾ ਲੱਗਿਆ ਵੀ ਹੋਇਆ, ਉਹਦੇ ਵਿੱਚ ਉਹ ਕਹਿੰਦੇ ਕਿ ਖਾਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ, ਉਹ ਸਾਰੀ ਕੇਂਦਰ ਦੇ ਹੱਥ ਵੱਸ 'ਚ ਹੈ, ਉਹ ਮੁੱਕਰ ਗਏ ਕਹਿ ਕੇ।
ਨਹੀਂ, ਤਿੰਨ ਚੀਜ਼ਾਂ ਸਾਡੀਆਂ: ਬਾਈਬਲ ਕਲਾ ਗੋਲੀकांड ਦਾ ਇਨਸਾਫ ਵਾਸਤੇ, bandi ਸਿੰਘਾਂ ਦੀ ਰਿਹਾਈ ਵਾਸਤੇ, bandi ਸਿੰਘਾਂ ਦੀ ਰਿਹਾਈ ਵਾਸਤੇ, ਬਾਈਬਲ ਕਲਾ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ। ਇੱਥੇ ਅਸੀਂ ਬੈਠੇ ਆ ਤੇ ਇੱਥੇ ਵੀ ਕਰ ਰਿਹਾ ਇਹ। ਫਿਰ ਇਹ ਤਾਂ ਸਾਨੂੰ ਵੰਗਾਰ ਰਹੇ ਨੇ, ਵੰਗਾਰ ਰਹੇ ਨੇ ਘਰਾਂ 'ਚ ਆ ਕੇ, ਠੀਕ ਆ, ਪਿੰਚ ਕਰ ਰਹੇ ਨੇ ਤੇ ਸਾਡੇ ਆਗੂ ਸਾਨੂੰ ਸ਼ਾਂਤਮਈ ਕਹਿ ਰਹੇ ਨੇ, ਸ਼ਾਂਤਮਈ ਕਹਿ ਰਹੇ ਨੇ, ਸ਼ਾਂਤਮਈ ਹੋ ਜਾਓ ਤੁਸੀਂ, ਸ਼ਾਂਤਮਈ ਹੋ ਜਾਓ। ਸ਼ਾਂਤਮਈ ਆ ਅਸੀਂ, ਸਾਡੇ ਕੋਲ ਕਿਹੜਾ ਬੰਬ ਗੋਲੀ ਆ ਕੋਈ? ਖਾਲੀ ਹੱਥ ਆ। ਤੁਸੀਂ ਇੱਥੇ ਮਾਵਾਂ ਭੈਣਾਂ ਦਾ ਹਾਲ ਦੇਖਿਓ ਕੀ ਹੋਇਆ ਲਾਈਵ 'ਚ, ਸਾਡੀਆਂ ਅੱਖਾਂ ਦੇਖ ਲਓ ਸੁੱਜ ਗਈਆਂ। ਗੁਰੂ ਸਾਹਿਬ ਬਣਿਓ, ਗਿਆਨੀ ਸਾਹਿਬ ਬਣਿਓ ਕੀ ਬੇਨਤੀ ਕੀਤੀ ਗਈ ਵੀ ਬੁੱਚੜੋ ਇੱਥੇ ਤਾਂ ਨਾ ਸੁੱਟੋ, ਤੇ ਆਹ ਚੀਜ਼ਾਂ ਕੀਤੀਆਂ।
ਇਹਦੇ ਲਈ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੋਨੇ ਜ਼ਿੰਮੇਵਾਰ ਲੱਗਦੀਆਂ ਤੁਹਾਨੂੰ?
ਸਾਡੇ ਵਾਸਤੇ ਤਾਂ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ, ਹੁਣ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਠੀਕ ਆ। ਸਾਨੂੰ ਤਾਂ ਘਰਾਂ ਜਾ ਕੇ ਮਾਰ ਰਿਹਾ, ਚਾਹੇ ਚੰਡੀਗੜ੍ਹ ਹੋਵੇ, ਦਿੱਲੀ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਆਮ ਆਦਮੀ ਹੋਵੇ, ਚਾਹੇ ਕੇਜਰੀਵਾਲ ਹੋਵੇ, ਚਾਹੇ ਅਮਿਤ ਸ਼ਾਹ ਹੋਵੇ, ਗੱਲਬਾਤ ਇੱਕੋ ਹੀ ਹੈ, ਠੀਕ ਆ। ਇੱਥੇ ਆਹ ਚੀਜ਼ਾਂ ਸਾਡੇ ਨਾਲ ਹੋ ਰਹੀਆਂ। ਵਿਰੋਧੀ ਧਿਰ ਕਿੱਥੇ ਆ ਪੰਜਾਬ ਦੀ? ਵਿਰੋਧੀ ਧਿਰ ਨੂੰ ਚਾਹੀਦੇ ਆ ਮਸਲੇ ਚੱਕਣੇ, ਠੀਕ ਆ। ਅੱਜ ਬਹੁਤ ਘੱਟ ਲੋਕ ਇੱਥੇ ਆਏ ਆ ਤੇ ਆਹ ਚੀਜ਼ਾਂ ਵਾਪਰ ਰਹੀਆਂ। ਜਿਹੜੇ ਸਾਡੇ 37 37 ਸਾਲਾਂ ਦੇ ਸਿੰਘ ਸਾਡੇ ਵਾਸਤੇ ਬੈਠੇ ਨੇ, ਕੌਮ ਵਾਸਤੇ ਬੈਠੇ ਨੇ ਅੰਦਰ, ਤੇ ਉਹਨਾਂ ਦੇ ਪਰਿਵਾਰਾਂ ਨੂੰ ਕੀ ਸੋਚਣਗੇ ਵੀ ਸਾਡਾ ਕੋਈ ਸਾਥ ਦੇਣ ਨਹੀਂ ਆਉਂਦਾ? ਸਮੁੱਚੇ ਪੰਜਾਬ ਨੂੰ ਆਉਣਾ ਸੀ ਇੱਥੇ।
ਤਾਂ ਤੁਸੀਂ ਦੇਖੋ ਕਿ ਇਸ ਦਾ ਮਾਹੌਲ,
ਸੋ ਸਾਡੇ ਕਈ ਕਈ ਜਿਹੜੇ ਸਾਡੇ ਸਤਿਕਾਰਯੋਗ ਜਥੇਦਾਰ ਆ ਨਾ, ਸਾਨੂੰ ਸ਼ਾਂਤਮਈ ਕਿਹਾ, ਠੀਕ ਆ, ਮੰਨਦੇ ਆ ਉਹਨਾਂ ਦੀ ਗੱਲ, ਅਸੀਂ ਜ਼ਾਬਤੇ 'ਚ ਵੀ ਰਵਾਂਗੇ, ਉਹਨਾਂ ਤੋਂ ਅਸੀਂ ਵੱਖ ਨਹੀਂ ਗਏ, ਪਰ ਪੀਸਫੁਲੀ ਬੈਠੇ ਤੇ ਗੋਲੇ, ਫਿਰ ਕੀ ਕਰੀਏ?
ਤਾਂ ਇੱਕ ਵੱਡੇ ਸਵਾਲ ਇਹ ਨੇ ਕਿ ਇੱਥੇ ਹੰਝੂ ਗੈਸ ਦੇ ਗੋਲੇ ਵੀ ਸਿੱਟੇ ਗਏ, ਪਾਣੀ ਦੀਆਂ ਬੁਛਾੜਾਂ ਵੀ ਅੱਗੇ ਜਿਹੜੀਆਂ ਬੈਰੀਕੇਡ ਨਜ਼ਰ ਆ ਰਿਹਾ ਉੱਥੇ ਮਾਰੀਆਂ ਗਈਆਂ।
ਔਰ ਸ਼ਾਂਤਮਈ ਢੰਗ ਨਾਲ ਰਹਿਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਕਿਉਂਕਿ 2 ਸਾਲ ਪੂਰੇ ਹੋਏ ਹੈ। 7 ਜਨਵਰੀ ਦਾ ਅੱਜ ਦਾ ਦਿਨ ਮਿੱਥਿਆ ਸੀ 2025 ਦਾ, ਕਿਉਂਕਿ 23 ਤੋਂ ਸੰਘਰਸ਼ ਸ਼ੁਰੂ ਹੋਇਆ ਬਾਰਡਰਾਂ ਦੇ ਉੱਤੇ। ਹਾਲਾਂਕਿ ਅੱਗੇ ਪਿੱਛੇ ਵੀ ਇੱਥੇ ਇਕੱਠੇ ਜਥੇਬੰਦੀਆਂ ਬੈਠੀਆਂ ਰਹਿੰਦੀਆਂ ਨੇ। ਇਸ ਪਾਸੇ ਜਿਹੜਾ ਪੰਡਾਲ ਹੈ ਜਿੱਥੇ ਸੰਬੋਧਨ ਕੀਤਾ ਜਾ ਰਿਹਾ, ਪਰ ਜਿੱਥੋਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਚੰਡੀਗੜ੍ਹ ਪ੍ਰਸ਼ਾਸਨ ਨੇ ਸ਼ਾਂਤਮਈ ਤਰੀਕੇ ਨਾਲ ਆਏ ਲੋਕਾਂ ਦੇ ਉੱਤੇ, ਇਸ ਨੂੰ ਲੈ ਕੇ ਲੋਕ ਨਿਖੇਧੀ ਕਰ ਰਹੇ ਨੇ। ਹੁਣ ਦੇਖਦੇ ਆ ਕਿ ਇਸ ਨੂੰ ਲੈ ਕੇ ਪ੍ਰਸ਼ਾਸਨ ਅੱਜ ਕਿਵੇਂ ਸ਼ਾਂਤੀ ਬਣਾ ਕੇ ਰੱਖਣਾ ਚਾਹੁੰਦਾ ਹੈ ਜਾਂ ਫਿਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਵਾਂਗ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਦੇ ਉੱਤੇ ਵੀ ਪ੍ਰਸ਼ਾਸਨ ਵੱਲੋਂ ਮਾਹੌਲ ਖਰਾਬ ਕੀਤਾ ਜਾਂਦਾ ਹੈ। ਇਹ ਦੋਸ਼ ਲਾਏ ਨੇ ਇੱਥੇ ਆਏ ਪ੍ਰਦਰਸ਼ਨਕਾਰੀਆਂ ਨੇ ਜਾਂ ਜਿਹੜੇ ਰੋਸ ਮੁਜ਼ਾਹਰਾ ਕਰਨ ਆਏ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਾਂ ਪਾਵਨ ਸਰੂਪਾਂ ਦੀ ਬੇਅਦਬੀ ਹੋਈ ਹੈ ਉਸ ਦਾ ਇਨਸਾਫ ਲੈਣ ਦੇ ਲਈ। ਉਹਨਾਂ ਤਮਾਮ ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਪਰ ਇੱਥੇ ਆਏ ਲੋਕਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਸਾਡੇ ਆਗੂਆਂ ਨੂੰ, ਜਥੇਬੰਦਕ ਢਾਂਚੇ ਨੂੰ ਰੋਕਿਆ ਗਿਆ, ਅਰੈਸਟ ਵੀ ਕੀਤੇ ਗਏ ਕੁਝ ਲੋਕ, ਔਰ ਇਸ ਬਾਰਡਰ ਦੇ ਉੱਤੇ ਵੀ ਬਖਸ਼ਿਆ ਨਹੀਂ ਗਿਆ। ਗੁਰੂ ਸਾਹਿਬ ਦੀ ਹਾਜ਼ਰੀ ਦੇ ਨੇੜੇ ਤੇੜੇ ਵੀ ਗੋਲੇ ਸੁੱਟੇ ਜਾਂਦੇ ਆ। ਹੁਣ ਦੇਖਦੇ ਆ ਕਿ ਇਸ ਦੀ ਜ਼ਿੰਮੇਵਾਰੀ ਕੌਣ ਚੁੱਕਦਾ ਹੈ ਤੇ ਇਸ ਦੇ ਲਈ ਜਵਾਬਦੇਹੀ ਕੌਣ ਤੈਅ ਕਰਦਾ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.